ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ। ਜਾ ਕੋ ਰਸ ਹਰਿ ਰਸਹਿ ਆਇਓ। ਜਾ ਕੋ ਰਸ ਹਰਿ ਰਸਹਿ ਆਇਓ। ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ। ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ। ਜਾ ਕੋ ਅੱਗੇ ਚਲੇ ਸੋ ਕਿਸ ਕੋ ਨਦਰ, ਸੋ ਕਿਸ ਕੋ ਨਦਰ ਮੇਰਾ ਵੇ ਭਲੇ। ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ। ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ। ਜਾ ਕਾ ਸਭ ਕਿਛ ਹੋਏ। ਜਾ ਕਾ ਸਭ ਕਿਛ ਹੋਏ। ਨਾਨਕ ਤਾ ਕੋ ਨਾਨਕ ਤਾ।
ਸਤਿ ਸ਼੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਮੇਰੀ ਬੇਨਤੀ, ਜਿੰਨੇ ਵੀ ਵੀਰ, ਭੈਣਾਂ ਔਰ ਬੱਚੇ ਪਿੰਡਾਂ 'ਚ ਰਹਿੰਦੇ ਹੋ, ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਸਾਡਾ ਜਿਹੜਾ ਸਕੂਲ ਚੱਲ ਰਿਹਾ ਹੈ, 108 ਸੰਤ ਨਰਾਇਣ ਦਾਸ ਜੀ ਬਲਾਇੰਡ ਸਕੂਲ ਬਾਹੋਵਾਲ। It means blind ਦਾ ਮਤਲਬ ਹੈ ਜਿਹੜਾ ਦਿਖਾਈ ਨਹੀਂ ਦਿੰਦਾ। ਸੋ ਉਹ ਬੱਚੇ ਮੇਰੇ ਕੋਲ ਆ ਸਕਦੇ ਹੈ। ਇਨ this time 25 ਬੱਚੇ ਮੇਰੇ ਕੋਲ ਰਹਿੰਦੇ ਹੈ ਤੇ ਦਾਖਲੇ ਸ਼ੁਰੂ ਹੋ ਗਏ ਇਸ ਟਾਈਮ। ਅਪ੍ਰੈਲ ਦਾ ਮਹੀਨਾ ਤੇ ਮਈ ਦਾ ਮਹੀਨਾ ਇਹ ਦਾਖਲੇ ਚੱਲਣੇ, ਜੂਨ ਤੱਕ ਚੱਲਦੇ ਇਹ ਦਾਖਲੇ ਸਾਡੇ। ਸੋ ਬੱਚਾ ਕੋਈ ਵੀ ਜਿਹਨੂੰ ਘੱਟ ਦਿਖਾਈ ਦਿੰਦਾ ਹੈ, ਇੱਕ ਅੱਖ ਤੋਂ ਦਿਖਾਈ ਦਿੰਦਾ ਹੈ, ਜਿਹਨੂੰ ਕਹਿੰਦੇ ਪਾਰਸ਼ਲੀ ਬਲਾਇੰਡ ਜਾਂ ਟੋਟਲੀ ਬਲਾਇੰਡ, ਦੋ ਕਿਸਮ ਦੇ ਬਲਾਇੰਡ ਹੁੰਦੇ ਹੈ। ਕਿਸੇ ਨੂੰ ਘੱਟ ਦਿਖਾਈ ਦਿੰਦਾ ਹੈ, ਕਿਸੇ ਨੂੰ ਨਹੀਂ ਦਿਖਾਈ ਦਿੰਦਾ। ਸੋ ਕਿਸੇ ਵੀ ਕਿਸਮ ਦਾ ਬੱਚਾ ਮੇਰੇ ਕੋਲ ਆ ਸਕਦਾ ਹੈ। ਦੂਸਰੀ ਗੱਲ ਹੈ ਕਿ ਬੱਚਾ ਇੱਥੇ ਰਹਿਣਾ ਚਾਹੁੰਦਾ, ਰਹਿ ਸਕਦਾ ਹੋਸਟਲ ਦੇ ਵਿੱਚ। ਜੇ ਅਪ ਡਾਊਨ ਕਰਨਾ ਚਾਹੁੰਦਾ ਹੈ, ਉਹ ਅਪ ਡਾਊਨ ਵੀ ਕਰ ਸਕਦਾ ਹੈ। ਨੇੜੇ ਦੇ ਬੱਚਾ ਤਾਂ ਕੋਈ ਬੇਟੀ ਵੀ ਹੈ, ਉਹ ਵੀ ਆ ਸਕਦੀ ਹੈ, ਬੱਚੀ ਸਿੱਖਿਆ ਲੈ ਸਕਦੀ ਹੈ ਉਹ ਆਪਣੇ, ਲੇਕਿਨ ਉਹਨੂੰ ਰਾਤ ਨੂੰ ਸਟੇ ਨਹੀਂ ਕਰ ਸਕਦੇ। ਬੱਚੀ ਉਹ ਦਿਨ ਨੂੰ ਆ ਸਕਦੀ ਹੈ, ਸਿੱਖਿਆ ਲੈ ਸਕਦੀ ਹੈ। ਤੀਜੀ ਗੱਲ ਹੈ, ਬੱਚਾ ਕੋਈ ਹੈਂਡੀਕੈਪ ਹੈ, ਪੈਰ ਤੋਂ ਚੱਲ ਨਹੀਂ ਸਕਦਾ, ਕੋਈ ਬਾਜੂ ਖਰਾਬ ਹੈ, ਪੈਰ ਨਹੀਂ ਕੰਮ ਕਰਦੇ, ਤੇ ਉਹ ਬੱਚਾ ਵੀ ਮੇਰੇ ਕੋਲ ਆ ਸਕਦਾ ਹੈ, ਨੀਡੀ ਬੱਚਾ। ਕੋਈ ਬੱਚੇ ਕਿਸੇ ਦੀ ਕੋਈ ਦਵਾਈ ਚੱਲ ਰਹੀ ਹੈ, ਕੋਈ ਟ੍ਰੀਟਮੈਂਟ ਚੱਲ ਰਿਹਾ ਹੈ, ਕੋਈ ਸਹਾਇਤਾ ਕਿਤੋਂ ਨਹੀਂ ਮਿਲ ਰਹੀ ਹੈ, ਉਹਦਾ ਸੰਸਥਾ ਖਰਚਾ ਕਰੇਗੀ। ਉਹਦਾ ਕੋਈ ਵੀ ਇਲਾਜ ਚੱਲ ਰਿਹਾ ਹੈ ਤਾਂ ਅਸੀਂ ਉਹਦਾ ਇਲਾਜ ਵੀ ਕਰਾਵਾਂਗੇ। ਸੋ ਮੇਰੀ ਬੇਨਤੀ ਸਾਰਿਆਂ ਨੂੰ ਹੈ, ਇਸ ਗੱਲ ਤੇ ਤੁਸੀਂ ਸਾਰੇ ਦਿਨ ਧਿਆਨ ਦਿਓ ਤੇ ਸੰਸਥਾ ਨਾਲ ਤੁਸੀਂ ਇੱਥੇ ਪਹੁੰਚੋ ਔਰ ਜੁੜੋ। Thank you very much.